ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਲ- ਲੰਗਰ ਹਜ਼ੂਰ ਸਾਹਿਬ ਵਾਲੀ ਗੱਡੀ ਦਾ ਸੀਗਾ ਜੀ। ਸੰਗਤਾਂ ਦਾ ਬਹੁਤ ਵਧੀਆ ਉਪਰਾਲਾ ਰਿਹਾ ਜੀ। ਅ, ਲੱਸੀ ਦਾ ਲੰਗਰ ਤੇ ਪ੍ਰਸਾਦਾ ਪਾਣੀ ਦਿਖਾ ਦਿੱਤਾ ਜਾਵੇ ਕੈਮਰਾਮੈਨ ਨੂੰ। ਇੱਥੇ ਹਰ ਮੰਗਲਵਾਰ ਤੇ ਸ਼ੁੱਕਰਵਾਰ ਨੂੰ ਜੀ ਲੰਗਰ ਬਣਦਾ ਜੀ, ਬਰਨਾਲੇ ਵਾਲੇ ਵੱਲੋਂ ਸੇਵਾ ਜਾਰੀ ਰਹਿੰਦੀ ਹੈ ਜੀ। ਤੇ ਇੱਥੇ ਸਟੇਸ਼ਨ ਆਪਣਾ ਰੇਲਵੇ ਬਰਨਾਲਾ ਜੀ। ਵੀਰਾਂ ਦੇ ਸਹਿਯੋਗ ਨਾਲ ਹੀ ਜੀ ਆਪਣਾ ਲੰਗਰ ਲਾ ਲਾਇਆ ਜਾਂਦਾ ਇੱਥੇ ਹਰ ਮੰਗਲਵਾਰ ਸ਼ੁੱਕਰਵਾਰ ਨੂੰ ਜੀ। ਤੁਸੀਂ ਵੀ ਹਾਜ਼ਰੀ ਲਵਾਇਆ ਕਰੋ, ਦਸ ਬੰਦ ਤੁਸੀਂ ਵੀ ਕੱਢਿਆ ਕਰੋ ਜੀ ਥੋੜ੍ਹੇ ਤੋਂ ਥੋੜ੍ਹਾ। ਮੇਰੇ ਨਾਲ ਬਲਕਾਰ ਵੀਰ ਆਪਣਾ ਤੁਹਾਨੂੰ ਦਿਖਾ ਰਹੇ ਹਾਂਗੇ। ਕੈਮਰਾਮੈਨ ਘੁਮਾ ਦਿੱਤਾ ਜਾਵੇ ਕੈਮਰਾ। ਇੱਥੇ ਜਿਵੇਂ ਜੀ ਆਪਾਂ ਬੇਨਤੀ ਕਰ ਰਹੇ ਹਾਂ ਸਰਕਾਰ ਨੂੰ, ਜਿਵੇਂ ਕੋਈ ਆ ਆਪਣੇ ਵੀਰ ਭਾਈ ਸ਼ੈੱਡ ਲਗਾ ਦਿੱਤਾ ਜਾਵੇ। ਸ਼ੈੱਡ ਇੱਥੇ ਬਹੁਤ ਹੀ ਘੱਟ ਨੇ ਜੀ, ਪਾਣੀ ਦਾ ਪ੍ਰਬੰਧ ਵੀ ਘੱਟ ਹੀ ਹੈ ਜੀ। ਇੱਕ ਵਾਟਰ ਬਾਕਸ ਲੱਗਿਆ ਹੈ ਇਕੱਲਾ, ਉੱਥੇ ਤੱਤਾ ਪਾਣੀ ਹੁੰਦਾ ਹਰ ਟਾਈਮ। ਧੁੱਪ ਬਹੁਤ ਹੁੰਦੀ ਹੈ ਜੀ ਇੱਥੇ।